ਲੁਟੇਰਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਨੇ। ਇਸੇ ਦੌਰਾਨ ਪਰਿਵਾਰਕ ਮੈਂਬਰਾਂ ਦਾ ਪਰਸ ਅਤੇ ਮੋਬਾਈਲ ਲੁੱਟ ਕੇ ਭੱਜ ਜਾਂਦੇ ਨੇ। ਲੁੱਟਣ ਦੀ ਨੀਅਤ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦੇ ਨੇ, ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪਰ ਜਦੋਂ ਪਰਿਵਾਰ ਰੌਲਾ ਪਾਉਂਦਾ ਹੈ ਤਾਂ ਮੌਕੇ ਤੋਂ ਇਹ ਲੁਟੇਰੇ ਗੋਲੀਆਂ ਚਲਾਉਂਦੇ ਹੋਏ ਭੱਜ ਜਾਂਦੇ ਨੇ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ CCTV ਸਾਹਮਣੇ ਆਈ ਹੈ ਜਿਸ ਦੇ ਵਿੱਚ ਲੁਟੇਰੇ ਮੋਟਰਸਾਈਕਲ ਤੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਕਿ ਛੇ ਲੁਟੇਰੇ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਘਰ ਦੇ ਅੰਦਰ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਇੱਕ ਪਰਿਵਾਰਕ ਮੈਂਬਰ ਤੇ ਪਿਸਤੌਲ ਤਾਣ ਦਿੰਦੇ ਨੇ, ਜਿਸ ਤੋਂ ਬਾਅਦ ਉੱਥੋਂ ਪਰਸ ਤੇ ਮੋਬਾਈਲ ਲੁੱਟ ਕੇ ਭੱਜ ਜਾਂਦੇ ਨੇ। ਜਦੋਂ ਪਰਿਵਾਰਕ ਮੈਂਬਰ ਰੌਲਾ ਪਾਉਂਦੇ ਨੇ ਤਾਂ ਇਹਨਾਂ ਲੁਟੇਰਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਾਂ ਇਹ ਗਨੀਮਤ ਰਹੀ ਕਿ ਜਿਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਤਾਂ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਉਸ ਤੋਂ ਬਚਾ ਰਿਹਾ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਘਟਨਾ ਦੀ ਇੱਕ CCTV ਵੀਡੀਓ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਹ ਲੁਟੇਰੇ ਭੱਜਦੇ ਹੋਏ ਨਜ਼ਰ ਆ ਰਹੇ ਨੇ। CCTV ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੁਟੇਰੇ ਬੜੀ ਹੀ ਫੁਰਤੀ ਦੇ ਨਾਲ ਮੌਕੇ ਤੋਂ ਭੱਜ ਰਹੇ ਨੇ। ਘਰ ਦੇ ਵਿੱਚ ਫਾਇਰਿੰਗ ਕੀਤੀ ਗਈ, ਇਹਨਾਂ ਦੇ ਵੱਲੋਂ ਮੋਬਾਈਲ ਤੇ ਇੱਕ ਪਰਸ ਲੁੱਟਿਆ ਗਿਆ। ਪਰਿਵਾਰ ਜਦੋਂ ਰੌਲਾ ਪਾਉਂਦਾ ਹੈ ਤਾਂ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਕਾਉਂਸਲਰ ਦੇ ਘਰ ਦੇ ਉੱਤੇ ਇਹ ਹਮਲਾ ਹੋਇਆ, ਲੁਟੇਰਿਆਂ ਨੇ ਧਾਵਾ ਬੋਲਿਆ ਤੇ ਉਹਨਾਂ ਨੂੰ ਬੰਦਕ ਬਣਾਉਣ ਦਾ ਵੀ ਯਤਨ ਕੀਤਾ ਗਿਆ। ਸਾਡੇ ਨਾਲ ਸਾਡੇ ਸਹਿਯੋਗੀ ਬਲਜੀਤ ਸਿੰਘ ਵੀ ਜੁੜ ਚੁੱਕੇ ਨੇ। ਬਲਜੀਤ, ਕੀ ਜਾਣਕਾਰੀ ਹੈ ਇਸ ਘਟਨਾ ਦੇ ਨਾਲ ਜੁੜੀ ਹੋਈ? ਹੁਣ ਤੱਕ ਦੀ ਜਾਂਚ ਦੇ ਵਿੱਚ ਕੁਝ ਪਤਾ ਚੱਲਿਆ ਇਹ ਕੌਣ ਲੋਕ ਸੀ ਜਿਨ੍ਹਾਂ ਨੇ ਘਰ ਦੇ ਵਿੱਚ ਹਮਲਾ ਕੀਤਾ ਤੇ ਮੋਬਾਈਲ ਲੁੱਟਿਆ, ਪਰਸ ਲੁੱਟਿਆ?
ਜੀ, ਦੱਸਣਾ ਚਾਹਾਂਗੇ ਕਿ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਣਪਛਾਤੇ ਛੇ ਵਿਅਕਤੀਆਂ ਦੇ ਉੱਪਰ ਜਿਹੜਾ ਕਿ ਇੱਕ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਜਿਹੜੀ ਤਰਨਤਾਰਨ ਸਿਟੀ ਪੁਲਿਸ ਹੈ ਬਹੁਤ ਗੰਭੀਰ ਹੈ, ਕਿਉਂਕਿ ਜਿਸ ਤਰੀਕੇ ਨਾਲ ਦਿਨ ਦਿਹਾੜੇ ਇਹ ਵਾਰਦਾਤ ਇੱਕ ਘਰ ਦੇ ਵਿੱਚ ਹੋਈ ਹੈ, ਉਸ ਤੋਂ ਸਾਫ਼ ਹੈ ਕਿ ਜਿਹੜਾ ਇਲਾਕੇ 'ਚ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਲਗਾਤਾਰ ਹੋ ਰਹੀਆਂ ਵਾਰਦਾਤਾਂ, ਲੋਕ ਘਰ ਦੇ ਵਿੱਚ ਵੀ ਸੇਫ ਨਹੀਂ ਹਨ।
ਜੀ।
ਤੁਸੀਂ CCTV ਦੇ ਵਿੱਚ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਨੌਜਵਾਨ ਆਪਣੇ ਮੂੰਹ ਬੰਨ੍ਹ ਕੇ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਸਾਬਕਾ ਕੌਂਸਲਰ ਦੇ ਘਰ ਵੜ ਜਾਂਦੇ ਨੇ ਤੇ ਉੱਥੇ ਬੈਠੀ ਕੌਂਸਲਰ ਦੀ ਮਾਂ ਨੂੰ ਬੰਧਕ ਬਣਾ ਕੇ ਉਸ ਪਾਸੋਂ ਜਿਹੜੀ ਲੁੱਟ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਜਿਸ ਨੂੰ ਵੇਖਦੇ ਹੋਏ ਜਿਹੜੀ ਕੌਂਸਲਰ ਦੀ ਪਤਨੀ ਸੀ ਉਸਨੇ ਇਹ ਸਭ ਕੁਝ ਵੇਖ ਕੇ ਇੱਕ ਕਮਰੇ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਤੇ ਆਪਣੇ ਜਿਹੜੇ ਪਤੀ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਉਸਦਾ ਪਤੀ ਦੁਕਾਨ ਤੋਂ ਕੁਝ ਬੰਦਿਆਂ ਨੂੰ ਨਾਲ ਲੈ ਕੇ ਜਦੋਂ ਘਰ ਆਉਂਦਾ ਹੈ ਤਾਂ ਇਸ ਦੀ ਭਿਣਕ ਉਹਨਾਂ ਲੁਟੇਰਿਆਂ ਨੂੰ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਹਵਾਈ ਫਾਇਰ ਕਰਦੇ ਹੋਏ ਤਾੜ ਤਾੜ ਭੱਜ ਉੱਥੋਂ ਮੌਕੇ ਤੋਂ ਜਿਹੜੇ ਕਿ ਫਰਾਰ ਹੋ ਜਾਂਦੇ ਨੇ।
ਜੀ ਜੀ ਬਲਜੀਤ, ਜਿਸ ਤਰ੍ਹਾਂ ਇਹਨਾਂ ਲੁਟੇਰਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਨੇ, ਤਰਨਤਾਰਨ ਦਾ ਕਿਹੜਾ ਉਹ ਇਲਾਕਾ ਜਿੱਥੇ ਇਹ ਘਟਨਾ ਵਾਪਰੀ ਹੈ?
ਜਿਸ ਨੂੰ ਲੈ ਜੀ, ਦੱਸਣਾ ਚਾਹਾਂਗਾ ਕਿ ਤਰਨਤਾਰਨ ਦਾ ਨਿਊ ਐਵਨਿਊ ਇਲਾਕਾ ਹੈ, ਜਿਸ ਜੋ ਕਿ ਕਾਫੀ ਰਿਹਾਇਸ਼ੀ ਭਰਿਆ ਅਤੇ ਕਾਫੀ ਸ਼ਾਂਤਮਈ ਮਾਹੌਲ ਵਾਲਾ ਜਿਹੜਾ ਇਹ ਇਲਾਕਾ ਵਾ, ਜਿਸ ਵਿੱਚ ਇਹ ਵਾਰਦਾਤ ਵਾਪਰੀ ਹੈ ਜੀ।
ਜੀ ਬਲਜੀਤ, ਘਰ ਦੇ ਵਿੱਚ ਜਦੋਂ ਇਹ ਲੁੱਟਣ ਦੇ ਲਈ ਲੁਟੇਰੇ ਦਾਖਲ ਹੁੰਦੇ ਨੇ, ਕਿੰਨੇ ਕੁ ਪਰਿਵਾਰਕ ਮੈਂਬਰ ਅੰਦਰ ਮੌਜੂਦ ਹੁੰਦੇ ਨੇ? ਫਿਰ ਕਿਵੇਂ ਇਹਨਾਂ ਲੁਟੇਰਿਆਂ ਨੂੰ ਭਾਜੜਾਂ ਪੈਂਦੀਆਂ ਨੇ ਜਦੋਂ ਪਰਿਵਾਰ ਰੌਲਾ ਪਾਉਂਦਾ ਹੈ?
ਬਿਲਕੁਲ, ਦੱਸਣਾ ਚਾਹਾਂਗੇ ਕਿ ਜਦੋਂ ਇਹ ਲੁਟੇਰੇ ਹਥਿਆਰਾਂ ਨਾਲ ਲੈਸ ਹੋ ਕੇ ਆਉਂਦੇ ਨੇ, ਘਰ ਦੇ ਵਿੱਚ ਜਿਹੜਾ ਕਾਉਂਸਲਰ, ਉਸ ਦੀ ਮਾਤਾ, ਉਸ ਦਾ ਬੱਚਾ ਅਤੇ ਇੱਕ ਗੁੜੀਆ ਅਤੇ ਉਸ ਦੀ ਪਤਨੀ ਮੌਜੂਦ ਸੀਗੇ ਅਤੇ ਇਹਨਾਂ ਜਿਹੜੇ ਲੁਟੇਰਿਆਂ ਵੱਲੋਂ ਉਹਨਾਂ ਦੀ ਮਾਂ ਨੂੰ ਜਿਹੜਾ ਕਿ ਉਹਦੇ ਪਿਸਤੌਲ ਤਾਣ ਕੇ ਜਿਹੜਾ ਕਿ ਅਲਮਾਰੀਆਂ ਖੋਲ੍ਹਣ ਲਈ ਕਿਹਾ ਗਿਆ, ਤਾਂ ਇਸ ਨੂੰ ਵੇਖਦੇ ਹੋਏ ਜਿਹੜੇ ਕਾਉਂਸਲਰ ਦੀ ਪਤਨੀ ਸੀ, ਉਸ ਨੇ ਦਵਾ ਦਵ ਜਾ ਕੇ ਕਮਰੇ ਦੇ ਵਿੱਚ ਆਪਣਾ ਬੂਹਾ ਢੋਹ ਲਿਆ ਅਤੇ ਆਪਣੇ ਪਤੀ ਨੂੰ ਫੋਨ ਕੀਤਾ ਕਿ ਘਰ ਇਹ ਵਾਰਦਾਤ ਹੋਈ ਹੈ, ਜਿਸ ਤੋਂ ਬਾਅਦ ਉਸ ਦੇ ਪਤੀ ਵੱਲੋਂ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਘਰ ਪਹੁੰਚਿਆ ਗਿਆ, ਤਾਂ ਓਨੇ ਚਿਰ ਨੂੰ ਉਹਨਾਂ ਦੀ ਭਿਣਕ ਜਿਹੜੀ ਇਹਨਾਂ ਲੁਟੇਰਿਆਂ ਨੂੰ ਲੱਗ ਗਈ ਅਤੇ ਗੋਲੀਆਂ ਚਲਾਉਂਦੇ ਹੋਏ ਉੱਥੋਂ ਫਰਾਰ ਹੋ ਗਏ।
ਜੀ, ਜੀ
ਜੀ,
ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਡੇ ਸਹਿਯੋਗੀ ਜਾਣਕਾਰੀ ਸਾਂਝੀ ਕਰ ਰਹੇ ਸੀ ਬਲਜੀਤ ਸਿੰਘ। ਤਾਂ ਤਰਨਤਾਰਨ ਦੇ ਵਿੱਚ ਇਹ ਘਟਨਾ ਵਾਪਰੀ ਆ ਜਿੱਥੇ ਕਿ ਪੂਰੇ ਹਥਿਆਰ ਲੈ ਕੇ ਲੁਟੇਰੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਇੱਕ ਬਜ਼ੁਰਗ ਮਹਿਲਾ ਤੇ ਪਿਸਤੌਲ ਤਾਣਿਆ ਜਾਂਦਾ ਹੈ, ਜਿਸ ਤੋਂ ਬਾਅਦ ਉੱਥੋਂ ਮੋਬਾਈਲ ਅਤੇ ਪਰਸ ਲੁੱਟ ਕੇ ਭੱਜ ਜਾਂਦੇ ਨੇ। ਹਾਲਾਂਕਿ ਜਿਸ ਤਰ੍ਹਾਂ ਲੁਟੇਰੇ ਪੂਰੀ ਤਿਆਰੀ ਦੇ ਨਾਲ ਪਹੁੰਚੇ ਸੀ, ਕੋਈ ਵੱਡਾ ਨੁਕਸਾਨ ਵੀ ਕਰ ਸਕਦੇ ਸੀ, ਗਹਿਣੇ ਵੀ ਲੁੱਟ ਸਕਦੇ ਸੀ। ਜਿਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ, ਕਿਸੇ ਪਰਿਵਾਰਕ ਮੈਂਬਰ ਦੇ ਵੀ ਗੋਲੀ ਲੱਗ ਸਕਦੀ ਸੀ, ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਇਹ ਬਚਾ ਰਿਹਾ। ਜਦੋਂ ਇਹ ਲੁਟੇਰੇ ਭੱਜ ਰਹੇ ਸੀ, ਉਹ CCTV ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਹਨਾਂ ਲੁਟੇਰਿਆਂ ਨੂੰ ਜਦੋਂ ਪਰਿਵਾਰ ਰੌਲਾ ਪਾਉਂਦਾ ਹੈ ਤਾਂ ਭਾਜੜਾਂ ਪੈ ਜਾਂਦੀਆਂ ਨੇ। ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਇਹਨਾਂ ਨੂੰ ਲੱਭਣ ਦਾ ਯਤਨ ਕੀਤਾ ਜਾ ਰਿਹਾ। ਸਾਬਕਾ ਕਾਉਂਸਲਰ ਦੇ ਘਰ ਦੇ ਉੱਤੇ ਇਹ ਧਾਵਾ ਇਹਨਾਂ ਲੁਟੇਰਿਆਂ ਨੇ ਬੋਲਿਆ। ਜਿਸ ਤਰ੍ਹਾਂ ਇਹਨਾਂ ਨੇ ਫਾਇਰਿੰਗ ਕੀਤੀ ਆ ਤਾਂ ਕੋਈ ਨੁਕਸਾਨ ਵੀ ਹੋ ਸਕਦਾ ਸੀ। ਤਾਂ ਇਸ ਘਟਨਾ ਤੇ ਪਰਿਵਾਰਕ ਮੈਂਬਰ ਦਾ ਕੀ ਕਹਿਣਾ ਹੈ, ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਉਹ ਵੀ ਸੁਣੋ।
ਕੀ ਨਾਮ ਭਾਜੀ, ਕੀ ਕਰੋ?
ਮੇਰਾ ਨਾਮ ਪਰਮਿੰਦਰ ਸਿੰਘ ਆ ਜੀ।
ਹਾਂਜੀ।
ਪਿਤਾ ਜੀ ਦਾ ਨਾਮ ਸਰਦਾਰ ਸ਼ਵਿੰਦਰ ਸਿੰਘ ਅਰੋੜਾ, ਕੌਂਸਲਰ, ਅ, ਅਰੋੜਾ ਸਵੀਟ ਸ਼ਾਪ ਸਾਡੀ ਦੁਕਾਨ ਆ। ਤੇ ਅੱਜ ਅੱਜ ਛੇ ਬੰਦੇ ਆਏ ਆ ਅ, ਵਾਰਦਾਤ ਕਰਨ ਘਰ ਦੇ ਵਿੱਚ। ਦੋ ਜਣੇ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਆ ਤੇ ਚਾਰ ਜਣੇ ਜਿਹੜੇ ਆ, ਚਾਰਾਂ ਕੋਲ ਪਿਸਟਲ ਸੀ ਹੱਥ ਦੇ ਵਿੱਚ ਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਤੇ ਅੰਦਰੋਂ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਫੀ ਉਹਨਾਂ ਨੇ ਮਤਲਬ ਦਸ ਪੰਦਰਾਂ ਮਿੰਟ ਅੰਦਰ ਲਾ ਕੇ ਤੇ ਆਪਣੀ ਵੱਲੋਂ ਜੋ ਵੀ ਉਹਨਾਂ ਨੂੰ ਮਿਲਿਆ ਵਾ, ਦੋ ਕੁ ਮੋਬਾਈਲ, ਇੱਕ ਦੋ ਪਰਸ ਨਾਲ ਲੈ ਗਏ ਆ ਤੇ ਗੋਲੀਆਂ ਚਲਾਉਂਦੇ ਹੀ ਗਏ ਆ।
ਤੇ ਨਹੀਂ ਅ, ਆਏ ਬਾਈਕ ਤੇ ਸੀ, ਕਾਹਤੇ ਆਏ ਸੀ?
ਦੋ ਬਾਈਕ ਸੀਗੇ, ਬਾਹਰ ਖੜੇ ਸੀ ਦੋ ਜਣੇ, ਦੋਨਾਂ ਜਣੇ ਬਾਈਕ ਦੇ ਉੱਤੇ ਸਵਾਰ ਸੀਗੇ। ਅੰਦਰ ਜਿਹੜੇ ਚਾਰ ਜਣੇ ਵੜੇ ਆ, ਟੋਟਲ ਛੇ ਜਣੇ ਸੀਗੇ। ਇੱਕ ਇੱਕ ਬਾਈਕ ਇੱਕ ਬਾਈਕ ਹਾਂ।
ਇੱਕ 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 ਬਾਈਕ ਛੱਡ ਕੇ?
ਉਹ ਜਦੋਂ ਮੈਂ ਬਾਹਰੋਂ ਮੈਨੂੰ ਬਾਈ ਚਾਂਸ ਹੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ ਕਮਰੇ 'ਚ ਕੁੰਡੀ ਲਗਾ ਕੇ ਵੀ ਘਰ ਇਸ ਤਰ੍ਹਾਂ ਬੰਦੇ ਆ ਗਏ ਆ, ਪਿਸਟਲ ਲੈ ਕੇ ਤੇ ਗੋਲੀਆਂ ਚਲਾ ਰਹੇ ਆ। ਤੇ ਮੈਂ ਫਟਾਫਟ ਦੁਕਾਨ ਤੋਂ ਆਇਆ ਵਾਂ ਜੀ ਤੇ ਆ ਕੇ ਮੇਰੇ ਨਾਲ ਇੱਕ ਸ਼ਾਪ ਦਾ ਸਰਵੈਂਟ ਵੀ ਸੀਗਾ ਨਾਲ, ਤੇ ਅਸੀਂ ਜਿਹੜੇ ਬਾਹਰ ਦੋ ਜਣੇ ਖੜੇ ਸੀਗੇ, ਉਹਨਾਂ ਚੋਂ ਇੱਕ ਬੰਦੇ ਨੂੰ ਤੇ ਅਸੀਂ ਫੜ ਲਿਆ ਦੋਵਾਂ ਜਣਿਆਂ ਨੇ ਤੇ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਲੈ ਕੇ ਭੱਜ ਗਿਆ।
ਤੇ ਜਿਹੜੇ ਗਨ ਸ਼ਾਟ ਕਰਨ ਵਾਲੇ ਸੀ, ਉਹ ਪਹਿਲਾਂ ਫਰਾਰ ਹੋ ਗਏ ਸੀ?
ਨਹੀਂ ਨਹੀਂ, ਗਨ ਸ਼ਾਟ ਕਰਨ ਵਾਲੇ ਉਦੋਂ ਗਏ ਆ ਜੀ ਜਦੋਂ ਇੱਕ ਜਣਾ ਮੋਟਰਸਾਈਕਲ ਤੇ ਪਹਿਲਾਂ ਭੱਜ ਗਿਆ ਵਾ ਤੇ ਦੂਸਰੇ ਬੰਦੇ ਨੂੰ ਅਸੀਂ ਫੜ ਲਿਆ ਵਾ। ਫੜ ਕੇ ਅਸੀਂ ਅੰਦਰ ਲੈ ਆਉਣ ਲੱਗੇ ਆ ਤੇ ਮੈਨੂੰ ਨਹੀਂ ਸੀ ਪਤਾ ਵਾ ਵੀ ਉਹ ਇਸ ਤਰ੍ਹਾਂ ਗੋਲੀਆਂ ਚਲਾਉਣਗੇ, ਵੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਇਆ ਵਾਂ ਤੇ ਉਹਨਾਂ ਚਿਰ ਨੂੰ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਬਾਹਰ ਰੌਲਾ ਪੈ ਗਿਆ ਤੇ ਅੰਦਰੋਂ ਗੋਲੀਆਂ ਚਲਾਉਂਦੇ ਬਾਹਰ ਨਿਕਲੇ ਆ ਜੀ। ਉਹਨਾਂ ਨੇ ਕਾਫੀ ਗੋਲੀਆਂ ਚਲਾਈਆਂ ਵਾ।
ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਸਰ, ਉਹ ਚਾਰ ਜਣੇ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਹੀ ਗਏ ਬਾਹਰ।
ਅੱਛਾ।
ਆ ਮਤਲਬ ਵੀ ਉਹਨਾਂ ਨੇ ਪੈਰਾਂ 'ਚ ਗੋਲੀਆਂ ਚਲਾਈਆਂ ਵਾ। ਇੱਥੇ ਸ਼ਰੇ ਸ਼ੁਰੇ ਆ ਇੱਕ ਦੋ ਤੇ ਹੋਰ ਵੀ ਆ, ਥੋੜੇ ਕਿਣਕੇ ਜਿਹੇ ਪਏ ਹੋਏ ਆ। ਬਾਕੀ ਉਹ ਆਏ ਸੀ ਐਸਐਚਓ ਸਾਹਿਬ, ਉਹਨਾਂ ਨੇ ਵੇਖ ਲਿਆ, ਲੈ ਗਏ ਉਹ ਨਾਲ।
ਮੋਬਾਈਲ ਲੈ ਕੇ ਗਏ, ਹੋਰ ਕੀ ਲੈ ਕੇ ਗਏ?
ਚਾਰਾਂ ਕੋਲ ਪਿਸਟਲ ਹੈਗੇ ਸੀ
ਹਾਂ, ਚਾਰਾਂ ਕੋ ਪਿਸਟਲ ਸੀ।
ਮੋਬਾਈਲ
ਜਿਹੜੇ ਅੰਦਰ ਆਏ ਆ?
ਜਿਹੜੇ ਅੰਦਰ ਆਏ, ਚਾਰਾਂ ਕੋ ਪਿਸਟਲ ਸੀ।
ਮੋਬਾਈਲ ਮੋਬਾਈਲ ਤੇ ਹੋਰ ਕੀ ਲੈ ਕੇ ਗਏ?
ਮੋਬਾਈਲ ਤੇ ਪਰਸ ਦੋ, ਇੱਕ ਲੇਡੀਜ਼ ਪਰਸ, ਇੱਕ ਜੈਂਟਸ ਪਰਸ ਤੇ ਨਾਲ ਦੋ ਮੋਬਾਈਲ।
ਬਸ।
ਉਹ 'ਚ ਹੈਗਾ ਕੋਈ ਪਰਸਾ 'ਚ ਹੈਗਾ ਸੀ ਕੋਈ ਪੈਸੇ?
ਜਾਨੀ ਨੁਕਸਾਨ ਕੀਤਾ ਕੋਈ?
ਹਾਂਜੀ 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 ਸਰ, ਹਾਂ, ਪੈਸੇ ਇੱਕ ਦੇ ਵਿੱਚ ਮੇਰੇ ਖਿਆਲ ਹੋਏਗਾ ਸ਼ਾਇਦ ਸੱਤ ਅੱਠ ਹਜ਼ਾਰ ਰੁਪਈਆ ਤੇ ਦੂਸਰਾ ਜਿਹੜਾ ਉਹ ਉਹਦੇ ਵਿੱਚ ਥੋੜੇ ਹੋਣੇ ਉਹਦੇ 'ਚ ਸਰ
ਕਿੰਨੇ ਕੁ ਕਿੰਨੇ ਕੁ? ਹੂੰ।
ਕੋਈ ਜਾਨੀ ਨੁਕਸਾਨ ਜਾਂ ਹੱਥ ਚਲਾਕੀ?
ਹਜ਼ਾਰ ਹਜ਼ਾਰ ਦੋ। ਹੱਥ ਚਲਾਕੀ ਤੇ ਸਰ ਉਹਨਾਂ ਨੇ ਪੂਰੀ ਕੀਤੀ ਆ, ਮਤਲਬ ਅਸੀਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਵੀ ਉਹ ਹੱਥ ਦੇ ਵਿੱਚ ਆਏ ਨਹੀਂ ਆ। ਬਾਕੀ ਵੀ ਜਾਨੀ ਨੁਕਸਾਨ ਵੱਲੋਂ ਬਚਾਅ ਹੋ ਗਿਆ ਵਾ, ਕੋਈ ਇਹੋ ਜਿਹੀ ਬਾਬਾ ਜੀ ਵੱਲੋਂ ਕਿਰਪਾ ਰਹੀ ਹੈ ਵੀ ਨਹੀਂ ਹੋਇਆ ਕੰਮ ਵੀ।
ਅੰਦਰ ਵੀ ਫਾਇਰ ਕੀਤੇ ਇਹਨਾਂ ਨੇ ਘਰ?
ਅਣਪਛਾਤੇ ਬੰਦੇ ਆਏ ਇਹਨਾਂ ਦੇ ਘਰ, ਉਹਨਾਂ ਨੇ ਆ ਕੇ ਤੇ ਪਿਸਟਲ ਪੁਆਇੰਟ ਤੇ ਇਹਨਾਂ ਕੋਲ ਆ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਨਾਲ ਲੈ ਗਏ ਤੇ ਇੱਕ ਮੋਬਾਈਲ ਲੈ ਗਏ ਜੀ।
ਫਾਇਰ ਫੂਰ ਵੀ ਕੀਤੇ ਗਏ ਸਰ?
ਹਾਂ, ਇਹਨਾਂ ਦੱਸਣ ਮੁਤਾਬਿਕ ਫਾਇਰ ਕੀਤੇ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ।
CCTV ਖੰਗਾਲ ਰਹੇ ਸਰ?
ਹਾਂਜੀ, ਖੰਗਾਲ ਰਹੇ ਜੀ।
ਚਲੋ।
ਕੋਈ ਸਰ ਦੋਸ਼ੀ ਅਹ, ਫੜਿਆ?
ਕੋਈ ਕੋਈ ਰਿਕਵਰੀ ਸੱਚ?
ਨਹੀਂ, ਅਜੇ ਫਿਲਹਾਲ ਕੋਈ ਰਿਕਵਰੀ ਨਹੀਂ।
ਕੋਈ ਬਾਈਕ ਰਿਕਵਰੀ ਜਾਂ ਕੁਛ ਹੋਰ?
ਇੱਕ ਉੱਥੇ ਮੌਜੂਦਾ ਇੱਕ ਬਾਈਕ ਛੱਡ ਕੇ ਗਏ ਆ ਨਾ, ਬਾਈਕ ਤੇ ਇੱਕ ਉਹਦੇ ਬੂਟ ਮਿਲੇ ਉਹਨਾਂ ਦੇ, ਉਹ ਕਬਜ਼ੇ 'ਚ ਲਏ ਜੀ।